ਮਾੜਾ ਮੋਟਾ ਅਗਰ ਕੋਈ ਸ਼ੋਸ਼ਾ ਕਰਦਾ ਸੀ, ਉਹਨੂੰ ਸ਼ੋਭਦਾ ਸੀ। ਤੂੰ ਤਾਂ ਇੱਥੋਂ ਉੱਠ ਕੇ ਗਿਆ ਸਤੌਜ ਵਿੱਚੋਂ, ਇੱਕ ਮਾਸਟਰ ਦਾ ਮੁੰਡਾ ਸੀ, ਤੇ ਤੂੰ 1000 ਗਨਮੈਨ ਕਿਉਂ ਲਈ ਫਿਰਦਾ ਹੁਣ? 1000 ਗਨਮੈਨ ਹੈ ਉਹਦੇ ਕੋਲ। ਕਿਤੇ ਪਿੰਡ ਵਿੱਚ ਚੱਲ ਜੇ, ਸਾਰਾ ਪਿੰਡ ਛਾਉਣੀ ਬਣ ਜਾਂਦਾ। ਸਿੱਧੂ ਮੂਸੇਵਾਲੇ ਦੇ ਘਰ ਅਫਸੋਸ ਕਰਨ ਗਿਆ, ਸਾਰਾ ਪਿੰਡ ਡੱਕ ਦਿੱਤਾ। ਇੱਥੇ ਗੁੱਜਰਾਂ 'ਚ ਸ਼ਰਾਬ ਪੀ ਕੇ ਮਰ ਗਏ ਜ਼ਹਿਰੀਲੇ, ਗਰੀਬ ਬੰਦੇ, ਦਲਿਤ, ਉਹਨਾਂ ਦਾ ਹਾਲ ਪੁੱਛਣ ਗਿਆ, ਸਾਰਾ ਪਿੰਡ ਪਹਿਲਾਂ ਬੰਦ ਕੀਤਾ, ਕਿਉਂਕਿ ਇੱਡੀ ਛਾਉਣੀ ਨੂੰ ਲੈ ਕੇ ਕਿੱਥੇ ਜਾਊਗਾ? ਆ ਇਸ ਗਲੀ ਦੇ ਵਿੱਚ ਤਾਂ ਉਹਦੀ ਗੱਡੀਆਂ ਨਹੀਂ ਫਿੱਟ ਆ ਸਕਦੀਆਂ। ਲੈਕਸਸ, ਟੋਯੋਟਾ, ਭੈਣੋ, ਤੁਸੀਂ ਕਹਿਣਾ ਕਿ ਝੂਠ ਬੋਲਦਾ, 5-5 ਕਰੋੜ ਦੀ ਗੱਡੀਆਂ ਚੜ੍ਹਦਾ ਵਾ। ਜਿਹੜੇ ਕਹਿੰਦੇ ਅਸੀਂ ਤਾਂ ਸਾਦੇ ਜਿਹੇ ਬੰਦੇ ਆ ਜੀ, ਅਸੀਂ ਤਾਂ ਜੀ ਰੇਹੜੀਆਂ ਵਾਲਿਆਂ ਨੂੰ ਲੈ ਕੇ ਆਵਾਂਗੇ ਜੀ, ਅਸੀਂ ਤਾਂ ਪੈਂਚਰਾਂ ਵਾਲਿਆਂ ਨੂੰ ਲੈ ਕੇ ਆਵਾਂਗੇ, ਛੱਡ ਦਿਓ, ਅਸੀਂ ਤਾਂ ਪੈਂਚਰਾਂ ਵਾਲਿਆਂ ਨੂੰ ਲੈ ਕੇ ਆਵਾਂਗੇ। ਤੇ ਅੱਜ ਉਹ ਜਹਾਜ਼ਾਂ ਤੋਂ ਨਹੀਂ ਉਤਰਦੇ ਥੱਲੇ। ਤੁਹਾਨੂੰ ਯਾਦ ਹੋਵੇਗਾ ਕਿ ਇਹ ਜਿਹੜਾ ਭਗਵੰਤ ਹੈ, ਇੱਕ ਵਾਰੀ ਜਰਮਨੀ ਚਲੇ ਗਿਆ ਪਿਛਲੇ ਸਾਲ, ਇੰਨਾ ਰੱਜ ਗਿਆ ਸ਼ਰਾਬ ਦੇ ਨਾਲ ਕਿ ਇਹਨੂੰ ਜਰਮਨੀ ਦੇ ਜਹਾਜ਼ ਵਾਲਿਆਂ ਨੇ ਕਿਹਾ ਕਿ ਉਹ ਕਿਹੜਾ ਪੰਜਾਬ ਦਾ ਕੋਈ ਉਡਨ ਖਟੋਲਾ ਵੀ ਜਿਹੜਾ ਮਰਜ਼ੀ ਦਾਰੂ ਪੀ ਕੇ ਚੜ੍ਹ ਜੇ। ਉਹ ਕਹਿੰਦੇ ਉਤਰ ਥੱਲੇ ਜਹਾਜ਼। ਜਿਹੜੀ ਉਹਨਾਂ ਦੀ ਜਿਹੜੀ ਜਹਾਜ਼ ਦੀ ਕੰਪਨੀ ਸੀਗੀ, ਉਹਨਾਂ ਨੇ ਕਿਹਾ ਤੂੰ ਸ਼ਰਾਬ ਪੀਤੀ, ਜਹਾਜ਼ ਤੋਂ ਥੱਲੇ ਲੱਥ ਜਾ। ਇਹਨੂੰ ਪੰਜਾਬ ਦੇ ਮੁੱਖ ਮੰਤਰੀ ਨੂੰ ਜਹਾਜ਼ ਤੋਂ ਬਾਹਰ ਕੱਢ ਕੇ ਘਰੋਂ ਫੜ ਕੇ ਬਾਹਰ। ਇੰਨੀ ਤੋਹੀਨ ਪੰਜਾਬ ਦੀ ਕਰਾਉਂਦੇ ਨੇ। ਔਰ ਫਿਰ ਕਹਿੰਦੇ ਅਸੀਂ ਤਾਂ ਲੋਕਾਂ ਨੂੰ ਪੁੱਛ ਕੇ ਕੰਮ ਕਰਿਆ ਕਰਦੇ ਸਾਰੇ, ਅਸੀਂ ਤਾਂ ਬਿਲਕੁਲ ਸਾਦੇ ਜਿਹੇ ਬੰਦੇ ਆ ਜੀ, ਪਿੰਡਾਂ ਚੋਂ ਚੱਕਾਂਗੇ ਬੰਦੇ। ਅੱਜ ਮੈਨੂੰ ਦੱਸੋ ਤੁਸੀਂ ਕਿ ਜਦੋਂ ਪੰਜਾਬ ਦੇ ਲੋਕਾਂ ਨੇ ਕਿੰਨਾ ਵੱਡਾ ਮਾਣ ਦਿੱਤਾ, 92 ਜਿਤਾ ਕੇ ਭੇਜੇ ਨੇ, 92। ਤੇ 92 ਨੇ ਅੱਗੇ ਅੱਠ ਮੈਂਬਰ ਰਾਜ ਸਭਾ ਦੇ ਚੁਣਨੇ ਸੀ, ਜਿਨ੍ਹਾਂ ਨੇ ਉੱਥੇ ਦਿੱਲੀ ਵਿੱਚ ਜਾ ਕੇ ਪੰਜਾਬ ਦੀ ਗੱਲ ਕਰਿਆ ਕਰਨੀ ਸੀ। ਕਿਹੜੇ ਬਣਾਏ? ਕੋਈ ਢੀਂਡਸਾ ਪਿੰਡ ਦਾ ਜਾਂ ਕੋਈ ਭਟਾਲ ਦਾ ਜਾਂ ਕੋਈ ਹੋਰ ਅੱਛੇ ਪਿੰਡ ਦਾ ਕੋਈ ਚੰਗਾ ਬੰਦਾ ਨਹੀਂ ਬਣਾਇਆ। ਕੋਈ ਜਿਹੜੇ ਦਰੀਆਂ ਚੱਕਦੇ, ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਵਧੀਆ ਬੰਦੇ ਨੇ ਪਿੰਡਾਂ ਦੇ ਵਿੱਚ, ਮਾੜੇ ਨਹੀਂ ਸੀਗੇ, ਤੇ ਉਹਨਾਂ ਨੂੰ ਕਿਸੇ ਨੂੰ ਨਹੀਂ ਬਣਾਇਆ। ਪੁੱਛਿਆ ਕਿਹਨੂੰ ਬਣਾਇਆ? ਲਵਲੀ ਯੂਨੀਵਰਸਿਟੀ ਸਾਡੇ ਦੁਆਬੇ ਦੇ ਵਿੱਚ ਇੱਕ ਜਲੰਧਰ ਫਗਵਾੜਾ ਦੇ ਉੱਤੇ 650 ਕਿੱਲੇ ਦੇ ਵਿੱਚ ਯੂਨੀਵਰਸਿਟੀ ਹੈ ਮੇਰੇ ਵੀਰੋ। 25,000 ਕਰੋੜ ਰੁਪਏ ਦੇ ਮਾਲਕ, ਉਹਨੂੰ ਆਮ ਆਦਮੀ ਪਾਰਟੀ ਦਾ ਰਾਜ ਸਭਾ ਦਾ ਐਮਪੀ ਬਣਾਤਾ। ਉਦੋਂ ਨੇ ਤੈਨੂੰ ਚੇਤੇ ਆਏ ਆਮ ਬੰਦੇ ਕਿਹੜੇ ਨੇ ਇੱਥੇ ਪੰਜਾਬ ਦੇ ਵਿੱਚ? ਫਿਰ ਬਣਾਇਆ ਦੂਜਾ ਇੱਕ ਪ੍ਰਾਪਰਟੀ ਦਾ ਬਹੁਤ ਵੱਡਾ ਬਿਲਡਰ ਲੁਧਿਆਣੇ ਦਾ, ਸਨੀ ਅਰੋੜਾ, ਦਿੱਲੀ ਰਹਿੰਦਾ, ਫਿਰ ਉਹਨੂੰ ਬਣਾਤਾ। ਤਿੰਨ ਚਾਰ ਗੈਰ ਪੰਜਾਬੀ ਬਣਾਤੇ, ਕੋਈ ਰਾਘਵ ਚੱਢਾ ਬਣਾਤਾ, ਕੋਈ ਸੰਦੀਪ ਪਾਠਕ ਬਣਾਤਾ। ਪੰਜਾਬ ਦਾ ਬੰਦਾ ਇਹ ਕੋਈ ਨਹੀਂ ਚੇਤੇ ਆਇਆ। ਔਰ ਜਿਹੜੇ ਵੀ ਬਣਾਏ ਅੱਠ ਰਾਜ ਸਭਾ ਦੇ, ਅੱਜ ਉਹ ਬਿਲਕੁਲ ਗੂੰਗੇ ਬੋਲੇ ਨੇ। ਕੋਈ ਪਾਰਲੀਮੈਂਟ ਵਿੱਚ ਜਾ ਕੇ ਬੋਲਦਾ ਨਹੀਂਗਾ ਕਿ ਸਾਡੇ ਪੰਜਾਬ ਦੇ ਅਧਿਕਾਰ ਨੇ, ਸਾਡਾ ਪੰਜਾਬ ਦਾ ਕਿਸਾਨ ਮਰ ਰਿਹਾ ਵਾ, ਸਾਡੇ ਪੰਜਾਬ ਦੇ ਕਿਸਾਨਾਂ ਨੂੰ ਐਮਐਸਪੀ ਚਾਹੀਦੀ ਆ, ਸਾਡੇ ਪੰਜਾਬ ਦੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ। ਇੱਕ ਬੰਦੇ ਨੇ ਇੱਕ ਆਪਣੀ ਜ਼ੁਬਾਨ ਚੋਂ ਗੱਲ ਨਹੀਂ ਕੱਢੀ ਮੇਰੇ ਵੀਰੋ। ਸਾਰੇ ਐਮਪੀ ਬਾਹਰ ਦੇ ਆ। ਹੁਣ ਸਰਕਾਰੀ ਨੌਕਰੀਆਂ ਆਉਂਦੀਆਂ ਨੇ, ਕਦੀ ਹਰਿਆਣੇ ਦੇ ਮੁੰਡੇ ਲੈ ਜਾਂਦੇ ਨੇ, ਕਦੀ ਰਾਜਸਥਾਨ ਦੇ ਮੁੰਡੇ ਲੈ ਜਾਂਦੇ, ਕੋਈ ਹਿਮਾਚਲ ਦਾ ਤੇ ਕੋਈ ਦਿੱਲੀ ਦਾ।
ਸਾਡੀਆਂ ਨੌਕਰੀਆਂ ਸਾਡੇ ਬਾਹਰਲੇ ਸੂਬਿਆਂ ਤੋਂ ਆਣ ਕੇ ਲੈ ਜਾਂਦੇ ਨੇ। ਇੱਥੇ ਹੀ ਬਸ ਨਹੀਂ ਹੋਣਾ, 13 ਆ ਲੜਾਉਣੇ ਸੀਗੇ ਲੋਕ ਸਭਾ ਦੇ। ਕਦੀ ਤੁਸੀਂ ਸੁਣਿਆ ਵਾ ਕਿਸੇ ਪਾਰਟੀ ਨੇ ਅੱਜ ਤੱਕ 13 ਉਮੀਦਵਾਰ ਉਤਾਰੇ ਹੋਣ ਤੇ 9 ਐਮਐਲਏ ਉਤਾਰੇ ਹੋਣ? ਉਹਦੇ ਵਿੱਚ ਪੰਜ ਮੰਤਰੀ, ਤਿੰਨ ਐਮਐਲਏ ਆਮ ਆਦਮੀ ਦੇ ਤੇ ਇੱਕ ਜਿਹੜਾ ਇਹਨਾਂ ਨੇ ਪੱਟਿਆ ਕਾਂਗਰਸ ਦਾ ਰਾਜਕੁਮਾਰ ਚੱਬੇਵਾਲ, ਜਿਹੜਾ ਹੁਸ਼ਿਆਰਪੁਰ ਤੋਂ ਉਮੀਦਵਾਰ ਹੈ। ਕਹਿੰਦਾ 13-0 ਕਰ ਦੂੰਗਾ। 13 ਤਾਂ ਬੰਦੇ ਹੀ ਹੈ ਨਹੀਂ ਭਗਵੰਤ ਤੇਰੇ ਕੋਲ। ਜੇ 13 ਤੇਰੇ ਕੋਲ ਬੰਦੇ ਹੋਣ ਤੇ ਫਿਰ ਤੂੰ ਬਾਹਰਲੀਆਂ ਪਾਰਟੀਆਂ ਦੇ ਕਿਉਂ ਬੰਦੇ ਤੋੜਦਾ? ਆਪਣਾ ਗੋਲਡੀ ਤੋੜ ਲਿਆ ਕੱਲ੍ਹ ਪਰਸੋਂ, ਦਲਬੀਰ ਗੋਲਡੀ। ਔਰ ਮੈਂ ਸਮਝਦਾ ਕਿ ਭਗਵੰਤ ਨੇ ਹਾਰ ਸਵੀਕਾਰ ਕਰ ਲਈ ਅੱਜ। ਜੇ ਉਹ ਇੱਕ ਪਾਸੇ ਕਹਿੰਦਾ ਕਿ 13 ਹੀ ਸੀਟਾਂ ਜਿੱਤਣੀਆਂ ਤੇ ਸਾਰਾ ਪੰਜਾਬ ਦੇ ਵਿੱਚ ਮੇਰੀ ਹਵਾ ਚੱਲਦੀ ਹੈ, ਤੇ ਫਿਰ ਗੋਲਡੀ ਤੋੜਨ ਦੀ ਕੀ ਲੋੜ ਸੀ? ਗੋਲਡੀ ਤਾਂ ਉਹ ਬੰਦਾ ਵਾ ਜਿਹੜਾ ਤੇਰੇ ਉਲਟ ਲੜਿਆ ਇਲੈਕਸ਼ਨ। ਤੂੰ ਇੱਥੇ ਤੱਕ ਨੀਵਾਂ ਆ ਗਿਆ ਕਿ ਤੇਰਾ ਗੋਲਡੀ ਤੋਂ ਬਗੈਰ ਗੁਜ਼ਾਰਾ ਨਹੀਂਗਾ। ਔਰ ਗੋਲਡੀ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਹਾਡੇ ਵੀ ਬਹੁਤ ਇਹਨੇ ਮਾੜੀਆਂ ਹਰਕਤਾਂ ਕੀਤੀਆਂ ਆ। ਪਿੱਛੇ ਗੋਲਡੀ ਦੀ ਘਰਵਾਲੀ ਇਲੈਕਸ਼ਨ ਲੜਦੀ ਸੀ, ਉਹਦੇ ਪਿੱਛੇ ਨਾ ਇੱਕ ਇਹਨੇ ਛੋਟਾ ਹਾਥੀ ਲਾਤਾ ਸਟਿੱਕਰ ਬੰਨ੍ਹ ਕੇ ਇੱਕ ਬੰਦੇ ਨੇ, ਪਿੰਡਾਂ ਦੇ ਜਿਹੜੇ ਇਹਨਾਂ ਦੇ ਵਰਕਰ ਸੀਗੇ, ਜਿੱਥੇ ਵਿਚਾਰੀ ਜਾਇਆ ਕਰੇ ਉਹਦੇ ਪਿੱਛੇ। ਉਹਨੂੰ ਪੁੱਛਿਆ ਪੱਤਰਕਾਰਾਂ ਨੇ ਕਿ ਤੂੰ ਇਹਦੇ ਮਗਰ ਕਿਉਂ ਲਾਇਆ? ਅਖੇ ਜੀ ਮੈਂ ਇਹਦੀ ਸਪੀਡ ਚੈੱਕ ਕਰਦਾ ਹਾਂ। ਤੇ ਭਗਵੰਤ ਨੇ, ਬੇਸ਼ਰਮ ਬੰਦੇ ਨੇ, ਇਦਾਂ ਦੇ ਬੰਦੇ ਜਿਹੜਾ ਔਰਤਾਂ ਨਾਲ ਇਹੋ ਜਿਹੀ ਹਰਕਤ ਕਰਦਾ, ਉਹਨੂੰ ਮੋਟਰਸਾਈਕਲ ਦਿੱਤਾ ਇਨਾਮ ਦੇ ਵਿੱਚ, ਮੋਟਰਸਾਈਕਲ ਦਿੱਤਾ ਏਦਾਂ ਖੜੇ ਕਰਕੇ ਸਟੇਜ ਦੇ ਉੱਤੇ ਕਿ ਇਹ ਸਾਡਾ ਬੜਾ ਅੱਛਾ ਆਦਮੀ ਆ, ਇਹ ਗੋਲਡੀ ਦੀ ਘਰ ਵਾਲੀ ਦੇ ਪਿੱਛੇ ਟੈਂਪੂ ਲਾਉਂਦਾ ਸੀਗਾ ਉਹ ਜਿਹੜਾ ਛੋਟਾ ਹਾਥੀ, ਮੈਂ ਮੋਟਰਸਾਈਕਲ ਦਿੰਦਾ ਵਾਂ। ਤੇ ਅੱਜ ਦੋਨੇ ਜੱਫੀ ਪਾ ਕੇ ਖੜੇ ਹੋਏ ਨੇ। ਜਿਹੜਾ ਸਪੀਡ ਚੈੱਕ ਕਰਦਾ ਸੀ ਉਹ ਵੀ ਖੜਾ ਉਹ ਫੋਟੋ 'ਚ ਭਗਵੰਤ, ਤੇ ਜਿਹਦੀ ਸਪੀਡ ਚੈੱਕ ਹੋ ਰਹੀ ਸੀਗੀ ਗੋਲਡੀ, ਉਹ ਵੀ ਖੜਾ। ਆਹ ਤਾਂ ਸਾਡੇ ਸਿਆਸੀ ਮਿਆਰ ਇੰਨਾ ਨੀਵਾਂ ਲਿਆ। ਇਹਦਾ ਜਿਹੜਾ ਗੁਰੂ ਆ ਕੇਜਰੀਵਾਲ, ਤੁਹਾਨੂੰ ਪੁੱਛਣਾ ਚਾਹੁੰਦਾ ਮੈਂ, ਦਿੱਲੀ ਦੀ ਜੇਲ੍ਹ ਵਿੱਚ ਆ, ਮੇਰੀਆਂ ਭੈਣੋ ਸੁਣੋ ਧਿਆਨ ਨਾਲ, ਜਿਹੜਾ ਕਹਿੰਦਾ ਸੀ ਅਸੀਂ ਤਾਂ ਜੀ, ਅਸੀਂ ਤਾਂ ਸਾਦੇ ਜਿਹੇ ਬੰਦੇ ਆ ਜੀ, ਅਸੀਂ ਤਾਂ ਹਰ ਕੰਮ ਜਿਹੜਾ ਹੈਗਾ ਲੋਕਾਂ ਨੂੰ ਪੁੱਛ ਕੇ ਕਰਾਂਗੇ। ਸ਼ਰਾਬ ਦਾ ਘੁਟਾਲਾ ਹੋਇਆ ਇੱਕ ਦਿੱਲੀ ਦੇ ਵਿੱਚ ਬਹੁਤ ਵੱਡਾ, ਜਿਹੜਾ ਪੰਜਾਬ ਦੇ ਵਿੱਚ ਵੀ ਉਹੀ ਨੀਤੀ ਹੈ। ਸੈਂਕੜੇ ਕਰੋੜ ਰੁਪਏ ਦਾ ਘੁਟਾਲਾ ਵਾ। ਇਹਨਾਂ ਦੇ ਬੰਦੇ ਚੱਕੇ ਗਏ, ਮਨੀਸ਼ ਸਿਸੋਡੀਆ, ਇੱਕ ਮਿੰਟ ਚੁੱਪ ਕਰੋ ਪਿੱਛੇ ਜੀ ਰਾਹੁਲ, ਉਹਨਾਂ ਦੇ ਬੰਦੇ ਚੱਕੇ ਗਏ ਪਿੱਛੋਂ, ਸਤਿੰਦਰ ਜੈਨ ਤੇ ਮਨੀਸ਼ ਸਿਸੋਡੀਆ ਉਪ ਮੁੱਖ ਮੰਤਰੀ ਦਿੱਲੀ ਦਾ, ਉਹ 1.5 ਸਾਲ ਦੇ ਜੇਲ੍ਹ ਵਿੱਚ ਨੇ। ਜ਼ਮਾਨਤਾਂ ਲਾਈਆਂ ਥੱਲਿਓਂ, ਨਹੀਂ ਮੰਨੀ ਅਦਾਲਤ। ਹਾਈ ਕੋਰਟ ਗਏ, ਰਿਜੈਕਟ, ਸੁਪਰੀਮ ਕੋਰਟ ਗਏ, ਰਿਜੈਕਟ, ਫਿਰ ਵੀ ਕਹੀ ਜਾਂਦੇ ਸੀ ਕੱਟੜ ਇਮਾਨਦਾਰ ਹੈ। ਔਰ ਹੁਣ ਕੇਜਰੀਵਾਲ ਨੂੰ ਫੜਿਆ ਉਹਨਾਂ ਨੇ, ਜਿਹੜਾ ਇਹਨਾਂ ਦਾ ਦਿੱਲੀ ਦਾ ਹੈਗਾ ਮੇਨ ਬੰਦਾ, ਉਹ ਗਿਆ ਹਾਈ ਕੋਰਟ, ਉਹਨੇ ਕਿਹਾ ਜਿਹੜਾ ਮੈਨੂੰ ਗ੍ਰਿਫਤਾਰ ਕੀਤਾ ਇਹ ਗਲਤ ਕੀਤਾ। ਹਾਈ ਕੋਰਟ ਨੇ ਕਿਹਾ ਕਿ ਨਹੀਂ, ਤੈਨੂੰ ਠੀਕ ਗ੍ਰਿਫਤਾਰ ਕੀਤਾ, ਤੇਰੇ ਖਿਲਾਫ ਬੜੇ ਪੁਖਤਾ ਸਬੂਤ ਨੇ, ਤੇਰੇ ਖਿਲਾਫ ਫਲਾਂ ਫਲਾਂ ਬੰਦਿਆਂ ਨੇ ਬਿਆਨ ਦਿੱਤੇ ਕਿ ਅਸੀਂ ਸ਼ਰਾਬ ਘੁਟਾਲੇ ਵਿੱਚ ਆਮ ਆਦਮੀ ਪਾਰਟੀ ਨੂੰ ਪੈਸੇ ਦਿੱਤੇ। ਫਿਰ ਵੀ ਕਹੀ ਜਾਂਦੇ ਅਸੀਂ ਬੜੇ ਕੱਟੜ ਇਮਾਨਦਾਰ ਹਾਂ। ਔਰ ਉੱਥੇ ਮੋਦੀ ਨੂੰ ਗਾਲਾਂ ਕੱਢਦੇ ਆ ਕਿ ਮੋਦੀ ਦੀ ਪੁਲਿਸ, ਮੋਦੀ ਦੀਆਂ ਸੀਬੀਆਈ, ਮੋਦੀ ਦੀ ਈਡੀ ਵਿਰੋਧੀਆਂ ਨੂੰ ਤੰਗ ਕਰਦੀ ਹੈ। ਤੇ ਮੈਂ ਪੁੱਛਣਾ ਚਾਹੁੰਦਾ ਭਗਵੰਤ, ਤੁਸੀਂ ਘੱਟ ਤੰਗ ਕੀਤਾ ਆਪਣੇ ਵਿਰੋਧੀਆਂ ਨੂੰ ਪੰਜਾਬ ਦੇ ਵਿੱਚ? ਪਿੰਡ ਪੱਧਰ ਤੱਕ ਪਰਚੇ ਦਰਜ ਕੀਤੇ ਨੇ। ਆਹ ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਖੜੇ ਨੇ, ਭੈ ਸਿੰਘ ਜੀ, ਇਹ ਕਹਿੰਦੇ ਸਾਡਾ ਮਗਰਲੀ ਸਰਕਾਰ ਨੇ ਪੰਜਵੀਂ ਤੋਂ ਅੱਠਵੀਂ ਸਕੂਲ ਕਰਤਾ, ਪਰ ਇਹਨਾਂ ਨੇ ਕਿਹਾ ਕਿ ਪਿੰਡ ਵਿੱਚ ਸਕੂਲ ਅਪਗ੍ਰੇਡ ਕੀਤਾ ਹੋਵੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹਨੂੰ ਮਾਨਤਾ ਨਹੀਂ ਦਿੱਤੀ। ਆਹ ਇਹਨਾਂ ਦਾ ਕਰਤੱਵ ਹੈ। ਸਾਰੀਆਂ ਗੱਲਾਂ 'ਚ ਝੂਠੇ ਪਾਏ ਗਏ ਨੇ। ਔਰ ਕੇਜਰੀਵਾਲ ਅੱਜ ਜੇਲ੍ਹ ਵਿੱਚ, ਜਿਹੜੇ ਕਹਿੰਦੇ ਸੀ ਅਸੀਂ ਬੜੀ ਮਿਆਰੀ ਰਾਜਨੀਤੀ ਕਰਾਂਗੇ, ਕੱਲਾ ਦੇਸ਼ ਦਾ ਇੱਕ ਮੁੱਖ ਮੰਤਰੀ ਆ ਪਿਛਲੇ 80 ਸਾਲ ਤੋਂ ਜਿਹੜਾ ਜੇਲ੍ਹ ਚੋਂ ਕਹਿੰਦਾ, ਚਿੰਬੜ ਗਿਆ ਕੁਰਸੀ ਨੂੰ, ਕਹਿੰਦਾ ਮੈਂ ਕੁਰਸੀ ਨਹੀਂ ਛੱਡਣੀ, ਮੈਂ ਜੇਲ੍ਹੋਂ ਮੁੱਖ ਮੰਤਰੀ ਚਲਾਊਂਗਾ। ਜੇਲ੍ਹ ਚੋਂ ਮੁੱਖ ਮੰਤਰੀ ਚਲਾ ਸਕਦਾ? ਉੱਥੇ ਕਾਗਜ਼ ਨਹੀਂ ਮਿਲਦਾ, ਉੱਥੇ ਪੈਨ ਨਹੀਂ ਮਿਲਦਾ, ਉੱਥੇ ਫੋਨ ਨਹੀਂ ਹੈ, ਤੇ ਜੇਲ੍ਹ ਚੋਂ ਮੁੱਖ ਮੰਤਰੀ ਦਾ ਕਿੱਦਾਂ ਚੱਲ ਜੂਗਾ ਸਾਰਾ ਕੰਮਕਾਰ? ਇਹੋ ਜਿਹੀਆਂ ਗੱਲਾਂ ਕਦੇ ਕਿਸੇ ਨੇ ਨਹੀਂ ਕੀਤੀਆਂ। ਇੱਥੇ ਗੱਲ ਕਰ ਰਹੇ ਸੀ, ਹੁਣ ਮੈਂ ਜਦੋਂ ਵੜਿਆ ਅੰਦਰ, ਅਖੇ ਸਾਡੇ ਤੇ ਇਲਜ਼ਾਮ ਲਾਉਂਦੇ, ਪਿੱਛੇ ਚੁੱਪ ਕਰਾਇਆ। ਕਾਂਗਰਸ ਤੇ ਫਲਾਨੀਆਂ ਪਾਰਟੀਆਂ ਨੇ ਕੁਝ ਨਹੀਂ ਕੀਤਾ। ਹੁਣ ਤੁਸੀਂ ਸਾਰੇ ਪੰਜਾਬ ਦੇ ਵਿੱਚ ਹੀ ਵਸਦੇ ਹੋ। 70 ਸਾਲਾਂ ਵਿੱਚ ਸੁਣ ਕੇਜਰੀਵਾਲ ਤੇ ਭਗਵੰਤ ਮਾਨ, ਕੀ ਕੀ ਕੀਤਾ ਤੈਨੂੰ ਗਿਣਾਉਣਾ। ਸਭ ਤੋਂ ਪਹਿਲਾਂ ਦੇਸ਼ ਵਿੱਚ ਆਜ਼ਾਦੀ ਤੋਂ ਬਾਅਦ ਜਾਲ ਬਣਿਆ, ਇਹ ਸਾਰਾ ਭਾਕੜਾ ਡੈਮ ਦੀ ਬਦੌਲਤ ਹੈ। ਪਿੰਡਾਂ ਬਿਜਲੀ ਪਹੁੰਚੀ ਪੰਜਾਬ ਦੇ। ਪੰਜਾਬ ਉਹ ਸੂਬਾ ਜਿਹਦੇ ਸਭ ਤੋਂ ਪਹਿਲਾਂ ਪਿੰਡਾਂ 'ਚ ਸੜਕਾਂ ਬਣੀਆਂ, ਦੇਸ਼ 'ਚੋਂ ਸਭ ਤੋਂ ਪਹਿਲਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਬਿਜਲੀ ਪਹੁੰਚੀ। ਅੱਜ ਵੀ ਭੈਣੋ ਬਹੁਤ ਸਾਰੇ ਇਲਾਕੇ ਨੇ ਪਛੜੇ ਹੋਏ, ਝਾਰਖੰਡ ਦੇ, ਛੱਤੀਸਗੜ੍ਹ, ਉੜੀਸਾ ਦੇ, ਜਿੱਥੇ ਬਿਜਲੀ ਨਹੀਂ ਹੈ ਲੋਕਾਂ ਦੇ ਕੋਲ। ਸਾਡੇ ਤਾਂ 35 ਸਾਲ, 40 ਸਾਲ, 45 ਸਾਲ, 50 ਸਾਲ ਪਹਿਲਾਂ, ਤੇ ਕੇਜਰੀਵਾਲ ਕਹਿੰਦਾ ਕੁਛ ਨਹੀਂ ਕੀਤਾ ਤੁਸੀਂ। ਚੰਡੀਗੜ੍ਹ ਸ਼ਹਿਰ ਮਗਰਲੀਆਂ ਸਰਕਾਰਾਂ ਦਾ ਦੇਣ, ਲੁਧਿਆਣਾ ਐਗਰੀਕਲਚਰ ਯੂਨੀਵਰਸਿਟੀ ਸਮੇਤ, ਪੰਜਾਬੀ ਯੂਨੀਵਰਸਿਟੀ ਸਮੇਤ, ਚੰਡੀਗੜ੍ਹ ਦੀ ਜਿਹੜੀ ਪੰਜਾਬ ਯੂਨੀਵਰਸਿਟੀ ਜਿੱਥੇ ਬੱਚੇ ਪੜ੍ਹਦੇ ਨੇ ਪਿੰਡਾਂ ਜਾ ਕੇ, ਉਹ ਲਾਹੌਰ ਤੋਂ ਚੱਕ ਕੇ ਲੈ ਕੇ ਆਏ ਸੀ ਆਪਾਂ ਇੱਥੇ।